ਹੈਗੀ ਆਪਣੀਆਂ ਲਗਭਗ ਦੋਵਾਂ ਫੋਰਮਾਂ ਦੀਆਂ ਜਥੇਬੰਦੀਆਂ ਕਰਨ ਜਾ ਰਹੀਆਂ ਨੇ। ਦੂਸਰਾ ਇਹਦੇ ਵਿੱਚ ਇੱਕ ਤਾਂ ਹੈਗਾ ਵੀ ਜਿਹੜੇ ਸ਼ਹੀਦ ਹੋਏ ਦੋਨਾਂ ਅੰਦੋਲਨਾਂ 'ਚ, ਜਿਵੇਂ ਪਹਿਲੋਂ ਸਥਾਈ ਪਾਲਿਸੀ ਸਥਾਈ ਪਾਲਿਸੀ ਤੇ ਗੱਲ ਕਰਨਾ ਆਮ ਸ਼ਹੀਦੀਆਂ ਵਾਸਤੇ।
ਜੀ ਜੀ
ਦੂਸਰਾ ਇਸ ਵੇਲੇ ਮੰਡੀ ਦਾ ਕ੍ਰਾਈਸਿਸ ਹੈ, ਤੁਹਾਨੂੰ ਪਤਾ, ਠੀਕ ਹੈ, ਉਹਦੇ ਤੇ ਪਰਾਲੀ ਦਾ ਠੋਸ ਹੱਲ ਕਰਨ ਤੇ ਤੇ ਡੀਏਪੀ ਦੀ ਜਿਹੜੀ ਸਮੱਸਿਆ ਆ ਰਹੀ ਆ, ਤੁਹਾਨੂੰ ਪਤਾ ਪਿਛਲੀ ਵਾਰ ਸੈਂਪਲ ਬਹੁਤ ਫੇਲ ਹੋਏ ਡੀਏਪੀ ਦੇ।
ਜੀ।
ਇਹ ਸਰਕਾਰੀ ਫਰਮਾਂ ਖਰੀਦ ਕਰਦੀਆਂ ਤਾਂ ਅਜੇ ਤੱਕ ਮੈਨੂੰ ਨਹੀਂ ਲੱਗਦਾ ਕਿਸੇ ਤੇ ਕੋਈ ਕਾਰਵਾਈ ਹੋਈ ਆ। ਇੱਕ ਤਾਂ ਇਹ ਇਸ਼ੂ ਵੀ ਸਾਡੇ ਨਾਲ ਹੈਗਾ।
ਜੀ
ਇੱਕ ਜਿਹੜੇ ਭਾਰਤਮਾਲਾ ਯੋਜਨਾਵਾਂ ਤਹਿਤ ਜਿਹੜੇ ਅਕਵਾਇਰ ਹੋਈਆਂ ਜ਼ਮੀਨਾਂ, ਉਹ ਜ਼ਮੀਨਾਂ ਦੇ ਉੱਤੇ ਸਰਕਾਰ ਦਾ ਰੁਖ ਸਪਸ਼ਟ ਕਰਨਾ, ਕਿਸਾਨਾਂ ਨੂੰ ਬਣਦਾ ਯੋਗ ਮੁਆਵਜ਼ਾ ਲੈ ਕੇ ਦੇਣਾ।
ਜੀ ਜੀ
ਨਸ਼ੇ ਵਾਲਾ ਇਸ਼ੂ ਵੀ ਚੱਕਾਂਗੇ ਪੰਜਾਬ ਸਰਕਾਰ ਨਾਲ ਵੀ ਜਿਵੇਂ ਨੌਜਵਾਨ ਨਸ਼ੇ ਨਸ਼ੇ ਦੇ ਨਾਲ ਪੀੜਤ ਨੇ, ਉਹਨਾਂ ਦਾ ਰੀਹੈਬਿਲਿਟੇਸ਼ਨ ਜਾਂ ਕੀ ਸਰਕਾਰ ਕਰ ਰਹੀ ਹੈਗੀ ਆ।
ਜੀ ਜੀ।
ਗੰਨੇ ਵਾਲਾ ਇਸ਼ੂ ਹੈਗਾ, ਉਹਦੇ ਬਕਾਏ ਖੜੇ ਆ ਤੇ ਮਿੱਲਾਂ ਹੁਣ ਸਮੇਂ ਨਾਲ ਚਲਾਉਣ ਦਾ ਹੈਗਾ ਮਸਲਾ, ਉਹ ਵੀ ਉਹਨਾਂ ਦੇ ਸਾਹਮਣੇ ਰੱਖਿਆ ਜਾਊਗਾ। ਤੋਂ ਪੰਜਾਬ ਸਰਕਾਰ ਨਾਲ ਜੁੜੇ ਹੋਏ ਮੁੱਦਿਆਂ ਤੇ ਅਸੀਂ ਗੱਲ ਕਰਾਂਗੇ। ਦੇਖੋ, ਖੇਤੀ ਖਲੜੇ 'ਚ ਵੀ ਇਹ ਬੋਲ ਰਹੇ ਨੇ ਤੇ ਵੈਸੇ ਵੀ ਵੀ ਬਦਲਵੀਆਂ ਫਸਲਾਂ ਅਸੀਂ ਬਚਾਵਾਂਗੇ। ਦੇਖੋ, ਗੰਨਾ ਤੁਹਾਡਾ ਪੁੱਟਿਆ ਜਾ ਰਿਹਾ, ਕਪਾਹ ਤੁਹਾਡਾ ਰੁਲ ਰਹੀ, ਬਾਸਮਤੀ ਤੁਸੀਂ ਰੋਲਤੀ, ਤਾਂ ਫਿਰ ਬਦਲਵੀਂ ਖੇਤੀ ਵਾਲੀ ਗੱਲ ਤਾਂ ਕੁੱਟੀ ਗਈ ਤੁਹਾਡੀ। ਇਸੇ ਕਰਕੇ ਜਿਹੜੀ ਸਾਡੀ ਮੰਗ ਹੈ ਕੇਂਦਰੀ ਲੈਵਲ ਦੀ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਇਆ ਜਾਵੇ, ਉਹੀ ਉਹਦਾ ਹੱਲ ਆ, ਤਾਂ ਜੋ ਅਸੀਂ ਤੇਲ ਬੀਜ, ਦਾਲ ਬੀਜ, ਦੂਜੀਆਂ ਮੰਡੀ ਲੱਭ ਸਕੀਏ, ਤਾਂ ਸਾਡੇ ਮਸਲੇ ਦਾ ਹੱਲ ਹੋਊ। ਤਾਂ ਇਹਨਾਂ ਮੰਗਾਂ ਤੇ ਅਸੀਂ ਗੱਲ ਕਰਾਂਗੇ।
ਪੰਧੇਰ ਸਾਹਿਬ, ਕੋਈ ਖੇਤੀ ਨੀਤੀ ਨੂੰ ਲੈ ਕੇ ਪਹਿਲਾਂ ਤੁਹਾਡੀ ਗੱਲਬਾਤ ਹੋਈ ਸਰਕਾਰ ਨਾਲ? ਕੋਈ ਸਰਕਾਰ ਨੇ ਸੁਝਾਅ ਮੰਗੇ ਸੀ ਕਿਸਾਨਾਂ ਤੋਂ, ਖਰੜੇ ਤੁਹਾਡੇ ਤੱਕ ਪਹੁੰਚੇ ਸੀ?
ਨਾ ਨਾ ਨਾ, ਉਹ ਖਲੜੇ ਆ ਗਏ, ਪੜੇ ਨਹੀਂ ਗਏ। ਅੱਜ ਤੱਕ ਖੇਤੀ ਨਲ ਖੇਤੀ ਖਲੜੇ ਤੇ ਚਰਚਾ ਤਾਂ ਹੋਣੀ ਨਹੀਂ, ਠੀਕ ਹੈ ਨਾ, ਸਾਡਾ ਕੋਈ ਉਹੋ ਜਿਹਾ ਫੈਸਲਾ, ਪਰ ਜੋ ਕੁਝ ਉਹ ਬੋਲ ਰਹੇ ਨੇ ਅਸੀਂ ਉਹਨਾਂ ਗਾੜੀ ਰੱਖਾਂਗੇ ਵੀ ਦੇਖੋ, ਨਰਮਾ ਖਤਮ ਕਰਤਾ, ਬਾਸਮਤੀ ਖਤਮ ਕਰਤੀ, ਗੰਨਾ, ਬਦਲਵੀਆਂ ਫਸਲਾਂ ਤੇ ਖਤਮ ਹੋ ਰਹੀਆਂ, ਤਾਂ ਜੋ ਕੋਈ ਤੁਸੀਂ ਬੋਲ ਰਹੇ ਜੇ ਉਹ ਅਮਲ 'ਚ ਠੀਕ ਨਹੀਂ ਹੈਗਾ, ਤਾਂ ਉਹਦੇ ਲਈ ਸਾਡੀ ਗੱਲ ਠੀਕ ਆ।
ਠੀਕ। ਪਰਾਲੀ ਪ੍ਰਬੰਧਨ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਹਾਂ,
ਸਰਕਾਰ ਕਹਿੰਦੀ ਹੈ ਕਿ ਪਿਛਲੀ ਵਾਰ ਨਾਲੋਂ ਹੁਣ ਤੱਕ ਦਾ ਸਮਾਂ ਜਿਹੜਾ ਅੱਜ ਅੱਜ ਤੱਕ ਦਾ ਸੱਤਰ ਫੀਸਦੀ ਪਰਾਲੀ ਨੂੰ ਅੱਗ ਲੱਗਣ ਦੇ ਅੰਕੜੇ ਘੱਟ ਆਏ ਨੇ।
ਸੱਤਰ ਬਹੱਤਰ ਫੀਸਦੀ ਘੱਟ ਹੋਏ ਨੇ।
ਇਸ ਇਸ ਮਹੀਨੇ ਦੇ।
ਚਲੋ ਮੈਂ ਕਹਿੰਦਾ ਚੰਗੀ ਗੱਲ ਆ, ਪਰ ਜਿੱਥੋਂ ਤੱਕ ਜਿੱਡਾ ਵੱਡਾ ਜੇ ਖੇਤਰ ਆ ਪੰਜਾਬ ਦਾ, ਜੋ ਵੀ ਸਬਸਿਡੀ ਤੇ ਜੇ ਮਸ਼ੀਨਾਂ ਜਾਂ ਮੁਹੱਈਆ ਹੋ ਰਹੀ ਆ, ਉਹ ਬਹੁਤ ਛੋਟੇ ਪੱਧਰ ਤੇ ਆ। ਇਹ ਵੇਖੋ, ਦੂਜਾ ਅਸੀਂ ਜੋ ਫੋਰਮ ਸਮਝਦੇ ਆ ਵੀ ਇਹ ਮਸਲਾ ਹੈ ਕੀ ਆ, ਸਾਨੂੰ ਲੱਗਦਾ ਇਹ ਪੋਲੂਸ਼ਨ ਵਾਲਾ ਇਸ਼ੂ ਨਹੀਂ ਹੈ। ਜੇ ਅੱਜ ਵਿਗਿਆਨਕ ਖੋਜਾਂ ਕਰ ਲਈਏ, ਦੋ ਪਰਸੈਂਟ ਪ੍ਰਦੂਸ਼ਣ, ਜੇ ਸਾਰੀ ਪਰਾਲੀ ਨੂੰ ਅੱਗ ਵੀ ਲਾ ਲਈਏ, ਸਾਲਾਨਾ ਸਾਡਾ ਪੰਜ ਜਾਂ ਸੱਤ ਪਰਸੈਂਟ ਹੋ ਜੂ। ਮੈਂ ਕਹਿੰਦਾ ਚੈਨਲਾਂ ਤੇ ਅਸੀਂ ਛਾਏ ਹੋਏ ਆ ਵੀ ਸਾਰੇ ਦੇਸ਼ ਦੇ ਚੈਨਲਾਂ ਤੇ ਪਰਾਲੀ ਪਰਾਲੀ ਚੱਲ ਰਹੀ ਆ, ਦੋ ਪਰਸੈਂਟ ਵਾਲਾ ਗੁਨਾਹੀ ਆ, ਇਕਵੰਜਾ ਪਰਸੈਂਟ ਵਾਲੀ ਇੰਡਸਟਰੀ ਗੁਨਾਹੀ ਨਹੀਂ ਹੈਗੀ। ਕੋਈ ਚਰਚਾ ਨਹੀਂ ਚੈਨਲ ਤੇ ਵੀ ਇਕਵੰਜਾ ਪਰਸੈਂਟ ਪ੍ਰਦੂਸ਼ਣ ਵਾਲੀ ਤੇ ਉੱਤੇ ਵੀ ਚਰਚਾ ਹੋ ਜੇ। ਪੱਚੀ ਪਰਸੈਂਟ ਆਵਾਜਾਈ ਦੇ ਸੰਸਾਧਨ ਆ, ਉਹ ਪ੍ਰਦੂਸ਼ਣ ਕਰਦੇ ਆ, ਵੀ ਅਠਾਨਵੇਂ ਪਰਸੈਂਟ ਬਾਕੀ ਤੇ ਕੋਈ ਰੌਲਾ ਨਹੀਂ। ਅਸੀਂ ਸਮਝ ਲਏ ਇਹ ਪ੍ਰਦੂਸ਼ਣ ਵਾਲਾ ਮੁੱਦਾ ਘੱਟ, ਕੇਂਦਰ ਵਰਸਸ ਸਟੇਟ, ਕਿਉਂਕਿ ਅਸੀਂ ਸੰਘਰਸ਼ ਕਰਦੇ ਹਾਂ, ਸਾਨੂੰ ਸਰਦਾਰ ਦੇ ਸਾਡੀ ਕਿਰਦਾਰ ਕੁਸ਼ੀ ਆ ਚੈਨਲਾਂ ਤੇ, ਇਹ ਪੋਲੂਸ਼ਨ ਦਾ ਇਸ਼ੂ ਨਹੀਂ ਹੈ। ਸਾਲ ਭਰ ਕਿਉਂ ਨਹੀਂ ਕੋਈ ਅਦਾਲਤ ਹੀਅਰਿੰਗ ਕਰਦੀ? ਇਹਨਾਂ ਦਿਨਾਂ 'ਚ ਕਿਉਂ ਹੀਅਰਿੰਗ ਹੁੰਦੀ ਆ? ਇਹਨਾਂ ਦਿਨਾਂ 'ਚ ਹੀ ਕੋਈ ਮੁੱਦਾ ਉੱਠਦਾ ਹੈਗਾ ਜਦੋਂ ਅਕਤੂਬਰ ਦਾ ਮਹੀਨਾ ਹੁੰਦਾ, ਤਾਂ ਸਾਨੂੰ ਲੱਗਦਾ ਪੋਲੀਟੀਕਲ ਇਸ਼ੂ ਆ ਇਹ, ਪੋਲੂਸ਼ਨ ਵਾਲਾ ਉਵੇਂ ਹੈ ਨਹੀਂ।
ਪੰਧੇਰ ਸਾਹਿਬ, ਕੱਲ ਸਰਕਾਰ ਦੇ ਮੰਤਰੀ ਕਟਾਰੂ ਚੱਕ ਸਾਹਿਬ ਕਹਿੰਦੇ ਨਜ਼ਰ ਆਏ, ਰੇਲਾਂ ਨਾ ਰੋਕੋ ਕਿਉਂਕਿ ਐਫਸੀਆਈ ਰੈਡੀ ਹੋ ਗਈ ਹੈ ਗੋਦਾਮ ਖਾਲੀ ਕਰਨ ਨੂੰ ਲੈ ਕੇ। ਕਹਿੰਦੇ ਰੇਲਾਂ ਰਾਹੀਂ ਜਿਹੜਾ ਅਨਾਜ ਹੈ ਉਹ ਬਾਹਰਲੇ ਸੂਬਿਆਂ ਦੇ ਵਿੱਚ ਜਾਏਗਾ, ਸਾਡੇ ਗੋਦਾਮ ਖਾਲੀ ਹੋਣਗੇ ਔਰ ਜਿਹੜੀ ਨਵੀਂ ਫਸਲ ਆ ਰਹੀ ਹੈ ਅਸੀਂ ਉਸ ਨੂੰ ਸਟਾਕ ਕਰ ਪਾਵਾਂਗੇ।
ਕਿਸੇ ਨੇ ਰੇਲ ਨਹੀਂ ਡੱਕੀ ਜੀ, ਦੋ ਘੰਟੇ ਦਾ ਸਿੰਬੋਲਿਕ ਸੀਗਾ ਨੈਸ਼ਨਲ ਲੈਵਲ ਦਾ, ਖੁੱਲੀਆਂ ਨੇ ਰੇਲਾਂ, ਠੀਕ ਹੈ, ਚੰਗੀ ਗੱਲ ਹੈ ਜੇ ਉਹਨਾਂ ਨੂੰ ਲੱਗਦਾ।
ਜੀ ਜੀ ਹੂੰ
ਕਟਾਰੂ ਚੱਕ ਇੱਕ ਬੰਨੇ ਉਹਨਾਂ ਦੀ ਸਰਕਾਰ ਕਹਿੰਦੀ ਵੀ ਕੇਂਦਰ ਬਦਲੇ ਦੀ ਭਾਵਨਾ ਨਾਲ ਨਹੀਂ ਸਾਡੇ ਨਾਲ ਧੱਕਾ ਕਰਦਾ, ਦੂਜੇ ਬੰਨੇ ਸਾਡਾ ਰੇਲਾਂ ਦਾ ਕੋਈ ਇਸ਼ੂ ਨਹੀਂ। ਚੰਗੀ ਗੱਲ ਹੈ ਜੇ ਪੰਜਾਬ ਦੇ ਗਡਾਮਾਂ ਨੂੰ ਸਪੇਸ ਮਿਲ ਜਾਵੇ ਤੇ ਝੋਨੇ ਦੀ ਖਰੀਦ ਸ਼ੁਰੂ ਹੋ ਜਾਵੇ।
ਠੀਕ ਹੈ, ਠੀਕ ਹੈ।
ਇੱਕ ਇੱਕ ਹੋਰ ਪੁਆਇੰਟ ਰਹਿ ਗਿਆ, ਇੱਕ ਮਿੰਟ।
ਬਿਲਕੁਲ, ਹਾਂ ਹਾਂ ਜੀ
ਜਿਹੜਾ ਡੀ ਆਪਣਾ ਡੀਏਪੀ ਦਾ ਜਿਹੜਾ ਮਸਲਾ ਹੈਗਾ, ਸਾਰੇ ਪੰਜਾਬ ਦੇ ਵਿੱਚ ਹੀ ਇਹ ਜਿਹੜਾ
ਜੀ।
ਇੱਧਰ ਵੇਖ ਕੇ ਜੀ।
ਡੀਏਪੀ ਦੇ ਨਾਲ ਨਾਲ ਟੈਗ ਕਰ ਰਹੇ ਆ ਸਮਾਨ, ਨੈਨੋ ਯੂਰੀਆ, ਨੈਨੋ ਡੀਏਪੀ ਵਗੈਰਾ, ਜਦ ਕਿ ਜਿਹੜਾ ਖੇਤੀਬਾੜੀ ਯੂਨੀਵਰਸਿਟੀ ਨੇ ਵੀ ਕਹਿ।